ਜਨਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕੋ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ। ਅੱਜ ਹੈ ਸੰਡੇ ਤੇ ਅੱਜ ਹੈ 20 ਅਪ੍ਰੈਲ 2025 ਤੇ ਹਰ ਸੰਡੇ ਤਰ੍ਹਾਂ ਮੈਂ ਆਪ ਜੀ ਲਈ ਸੁਰਖੀ ਦਾ ਪ੍ਰੋਗਰਾਮ, ਜਿਸ ਨੂੰ ਅਸੀਂ News Analysis ਵੀ ਕਹਿੰਦੇ ਹਾਂ, ਮੈਂ ਲੈ ਕੇ ਹਾਜ਼ਰ ਹਾਂ। ਪਿਆਰੇ ਦਰਸ਼ਕੋ, ਜਦੋਂ ਅਸੀਂ News Analysis ਕਰਦੇ ਹਾਂ ਜਾਂ ਸੁਰਖੀਆਂ ਦਾ ਪ੍ਰੋਗਰਾਮ ਪੇਸ਼ ਕਰਦੇ ਹਾਂ ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰ ਅਰੇਂਜ ਕਰਦੇ ਹਾਂ। ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ, ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਇਸ ਇਲਾਵਾ ਪੰਜਾਬੀ ਜਾਗਰਣ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ। ਇਹ ਸਿਲੈਕਟਡ ਹੈਡਲਾਈਨਸ ਦਾ News Analysis ਕੀਤਾ ਜਾਵੇਗਾ। ਤੇ ਜਦੋਂ ਅਸੀਂ News Analysis ਕਰਦੇ ਹਾਂ ਤਾਂ ਉਹਨਾਂ ਇਹ ਵੀ ਇਹ ਟਾਈਟਲ ਹੈ, ਬੜਾ ਅਜੀਬੋ ਗਰੀਬ ਲੱਗਦਾ ਹੈ। ਵਿਧਾਇਕ ਨੂੰ ਠੇਕੇਦਾਰ ਵੱਲੋਂ ਠੇਕੇਦਾਰ ਵੀ ਕਿਹਾ ਗਿਆ ਹੈ। ਸਿੱਖਿਆ ਕ੍ਰਾਂਤੀ ਤਹਿਤ ਹਲਵਾਰਾ ਸਕੂਲ ਦੀ ਆਧੁਨਿਕ ਲੈਬ ਦਾ ਉਦਘਾਟਨ ਕੀਤਾ ਗਿਆ। ਸਾਇੰਸ ਦੀ ਜਿਹੜੀ ਵਿਗਿਆਨ ਦੀ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ ਤਾਂ ਉਸ ਦਾ ਵਿਰੋਧ ਵੀ ਕੀਤਾ ਗਿਆ। ਇੱਥੇ ਵਿਰੋਧ ਦਾ ਕਾਰਨ ਜੋ ਅਸੀਂ ਆਮ ਤੌਰ ਤੇ ਸਮਝਦੇ ਹਾਂ, ਜਦੋਂ ਤੁਸੀਂ ਸਟੱਡੀ ਕਰੋਗੇ ਤੁਹਾਨੂੰ ਹੋਰ ਵੀ ਪਤਾ ਲੱਗੇਗਾ। ਬਹੁਤ ਸਾਰੇ ਜਿਹੜੇ ਪ੍ਰੋਜੈਕਟ ਪਹਿਲਾਂ ਹੀ ਚੱਲਦੇ ਹਨ, ਟਾਇਲਟਸ ਦੇ ਪ੍ਰੋਜੈਕਟ ਪਹਿਲਾਂ ਹੀ ਚੱਲਦੇ ਹਨ, ਸਾਇੰਸ ਦੀਆਂ ਲੈਬੋਰਟਰੀਜ਼ ਪਹਿਲਾਂ ਹੀ ਚੱਲ ਰਹੀਆਂ ਹਨ, ਹੋਰ ਵੀ ਬਿਲਡਿੰਗਾਂ ਪਹਿਲਾਂ ਹੀ ਬਣੀਆਂ ਹੋਈਆਂ ਹਨ, ਪਰੰਤੂ ਇਹਨਾਂ ਦਾ ਸਿਹਰਾ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆਪਣੇ ਸਿਰ ਬੰਨ੍ਹਣਾ ਚਾਹੁੰਦੀ ਹੈ ਕਿ ਅਸੀਂ ਇਹ ਸਿੱਖਿਆ ਤੰਤਰ ਵਿੱਚ ਨਵੀਂ ਕ੍ਰਾਂਤੀ ਲਿਆਂਦੀ ਹੈ, ਐਜੂਕੇਸ਼ਨ ਸਿਸਟਮ ਵਿੱਚ ਨਵੀਂ ਕ੍ਰਾਂਤੀ ਲਿਆਂਦੀ ਹੈ ਕਿ ਇਹ ਜਿਹੜਾ ਅਸੀਂ ਇਨਫਰਾਸਟ੍ਰਕਚਰ ਅਸੀਂ ਪੈਦਾ ਕੀਤਾ ਹੈ, ਪਰ ਲੋਕ ਇਸ ਦਾ ਵਿਰੋਧ ਕਰ ਰਹੇ ਹਨ ਕਿ ਇਹ ਸਿਸਟਮ ਪਹਿਲਾਂ ਹੀ ਚੱਲਦਾ ਹੈ ਜਾਂ ਕਾਂਗਰਸ ਨੇ ਲਾਗੂ ਕੀਤਾ ਸੀਗਾ ਤੇ ਇਹ ਆਪਣਾ ਨਾਂ ਇਹ ਤੇ ਛਾਪਣਾ ਚਾਹੁੰਦੇ ਹਨ, ਆਪਣੇ ਪੱਥਰ ਲਾਉਣਾ ਚਾਹੁੰਦੇ ਹਨ। ਇਸ ਕਰਕੇ ਲੋਕ ਇਸ ਦਾ ਵਿਰੋਧ ਵੀ ਕਰਦੇ ਹਨ। ਮੇਰੇ ਕਹਿਣ ਦਾ ਮਤਲਬ ਜਿਹੜੇ ਸਿੱਖਿਆ ਦੀ ਕ੍ਰਾਂਤੀ, ਐਜੂਕੇਸ਼ਨ ਦਾ ਰੈਵੋਲੂਸ਼ਨ, ਐਂ ਲੱਗਦਾ ਸਿਰਫ ਇੱਕ ਟਾਈਟਲ ਹੈ, ਜਿਸ ਤਰ੍ਹਾਂ ਅਸੀਂ ਜੇ ਇੱਕ ਹੋਰ ਢੰਗ ਨਾਲ ਕਹਿ ਦਈਏ, old wine in the new bottle ਹੈ। ਪਹਿਲਾਂ ਹੀ ਚੱਲਦਾ ਹੈ, ਉਹ ਵੀ ਪਹਿਲਾਂ ਤਸੱਲੀ ਬਖਸ਼ ਨਹੀਂ ਹੈ। ਤੇ ਭਗਵੰਤ ਮਾਨ ਸਰਕਾਰ ਆਪਣੇ ਸਿਰ ਤੇ ਸਿਹਰਾ ਬੰਨ੍ਹਣਾ ਚਾਹੁੰਦੇ ਕਿ ਅਸੀਂ ਸਿੱਖਿਆ ਵਿੱਚ ਨਵੀਂ ਤਬਦੀਲੀ ਲੈ ਆਂਦੀ। ਬਹੁਤ ਸਾਰੇ ਸਾਡੇ ਅਧਿਆਪਕ ਫੋਰਨ ਕੰਟਰੀ ਭੇਜੇ ਹਨ, ਫਿਨਲੈਂਡ ਭੇਜੇ ਹਨ, ਸਿੰਗਾਪੁਰ ਭੇਜੇ ਹਨ। ਸਵਾਲ ਇਹ ਪੈਦਾ ਹੁੰਦਾ, ਜਿਹੜਾ ਸਾਡੇ ਦੇਸ਼ ਵਿੱਚ 2000 ਤੋਂ ਵੱਧ ਜਿਹੜੀਆਂ ਯੂਨੀਵਰਸਿਟੀ ਸਨ, 5000 ਤੋਂ ਜ਼ਿਆਦਾ, 500 ਤੋਂ ਜ਼ਿਆਦਾ ਸਾਡੇ ਕੋਲੇ ਸਿੱਖਿਆ ਤੰਤਰ ਨੂੰ ਸੁਧਾਰਨ ਵਾਸਤੇ ਇੰਸਟੀਚਿਊਟ ਸਨ, ਬਹੁਤ ਵੱਡੇ ਅਦਾਰੇ ਕੰਮ ਕਰਦੇ ਹਨ, ਆਰਗੇਨਾਈਜੇਸ਼ਨ ਕੰਮ ਕਰਦੀਆਂ ਹਨ। ਕੀ ਉਹ ਯੂਜ਼ਲੈਸ ਹਨ? ਉਹ ਫੇਲ ਹਨ? ਕਿ ਉਹ ਸਾਡੇ ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਦੇ ਕਾਬਲ ਨਹੀਂ ਹਨ?
ਪੰਜਾਬ ਵਿੱਚ ਵੀ ਹਰ ਡਿਸਟ੍ਰਿਕਟ ਵਿੱਚ ਇੱਕ ਡਾਈਟ ਬਣਿਆ ਹੋਇਆ, ਜਿਸ ਨੂੰ ਕਹਿੰਦੇ ਹਾਂ ਅਸੀਂ District Institute of Education and Training, DIET ਕਹਿੰਦੇ ਹਾਂ ਅਸੀਂ। ਉਸ ਵਿੱਚ ਵੀ ਬਹੁਤ ਸਾਰੀਆਂ ਨਵੀਆਂ ਜਿਹੜੀਆਂ ਟ੍ਰੇਨਿੰਗ ਪ੍ਰੋਗਰਾਮ ਕੀਤੇ ਜਾ ਸਕਦੇ ਹਨ, ਸਾਡੇ ਅਧਿਆਪਕਾਂ ਨੂੰ ਨਵੀਂ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ, ਪਰੰਤੂ ਉਹਨਾਂ ਵਿੱਚ ਤਾਂ ਸਟਾਫ ਹੀ ਹੈ ਨਹੀਂ, ਨਾ ਹੀ ਉੱਥੇ ਕੋਈ ਗ੍ਰਾਂਟ ਦਿੱਤੀ ਜਾ ਰਹੀ ਹੈ, ਨਾ ਹੀ ਉੱਥੇ ਕੋਈ ਸਿਸਟਮ ਕੰਮ ਕਰ ਰਿਹਾ। ਸੋ ਇਹ ਸੀ ਜਿਹੜੀ ਪਹਿਲੀ ਨਿਊਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਸਾਡੇ ਸਮਾਜ ਦੀ ਇੱਕ ਬਹੁਤ ਵੱਡਾ ਚਿਹਰਾ ਹੈ ਐਜੂਕੇਸ਼ਨ ਦਾ, ਜੋ ਲਗਾਤਾਰ ਫੇਲ ਹੋ ਰਿਹਾ। ਇੱਕ ਮੈਂ ਤੁਹਾਡੇ ਨਾਲ ਹੋਰ ਨਿਊਜ਼ ਸ਼ੇਅਰ ਕਰ ਰਿਹਾ, ਉਹ ਵੀ ਐਜੂਕੇਸ਼ਨ ਨਾਲ ਸੰਬੰਧਿਤ ਹੈ। ਮੈਂ ਪਹਿਲੀਆਂ ਤਿੰਨ ਨਿਊਜ਼ ਜਿਹੜੀਆਂ ਐਜੂਕੇਸ਼ਨ ਦੀ ਫੀਲਡ ਵਿੱਚੋਂ ਲਈਆਂ ਹਨ। ਨੋਇਡਾ ਹੈ, ਦਿੱਲੀ ਦੇ ਨਾਲ ਲੱਗਦਾ ਬਹੁਤ ਵੱਡਾ ਸ਼ਹਿਰੀ ਇਲਾਕਾ ਹੈ, ਜਿੱਥੇ ਬਹੁਤ ਸਾਰਾ ਇਲੈਕਟ੍ਰੋਨਿਕ ਦਾ ਸਿਸਟਮ ਚੱਲਦਾ ਹੈ। ਨੋਇਡਾ ਵਿੱਚ ਵਿਦਿਆਰਥਣ ਨੇ 21ਵੀਂ ਮੰਜ਼ਲ ਤੋਂ ਛਾਲ ਮਾਰ ਕੇ ਕੀਤੀ ਖੁਦਕੁਸ਼ੀ। 21ਵੀਂ ਮੰਜ਼ਲ ਬਹੁਤ ਵੱਡੀ ਬਿਲਡਿੰਗ ਆ, ਹੋਸਟਲ ਦੀ ਬਿਲਡਿੰਗ ਹੋ ਸਕਦੀ ਹੈ ਜਾਂ ਇਹ ਐਜੂਕੇਸ਼ਨ ਅਦਾਰੇ ਦੀ ਬਿਲਡਿੰਗ ਹੋ ਸਕਦੀ ਹੈ। ਉਸਨੇ ਉੱਥੋਂ ਛਾਲ ਮਾਰੀ ਤੇ ਖੁਦਕੁਸ਼ੀ ਕਰ ਲਈ। ਇੱਥੋਂ ਪਤਾ ਲੱਗਦਾ ਸਾਡੇ ਵਿਦਿਆਰਥੀਆਂ ਵਿੱਚ ਸਿੱਖਿਆ ਦੇ ਪ੍ਰਤੀ, ਐਜੂਕੇਸ਼ਨ ਪ੍ਰਤੀ ਬਹੁਤ ਜ਼ਿਆਦਾ ਨਿਰਾਸ਼ਾ ਦਾ ਆਲਮ ਹੈ। ਅਸੀਂ ਆਮ ਤੌਰ ਤੇ, ਮੈਂ ਵੀ ਕਹਾਵਤ ਅਸੀਂ ਸੁਣੀ ਹੈ, ਜਦੋਂ ਕਿ ਬੰਦਾ, ਵਿਅਕਤੀ ਕੋਈ ਐਜੂਕੇਸ਼ਨ ਲੈਂਦਾ, ਸਿਆਣਾ ਬਣਦਾ ਹੈ। ਐਂ ਲੱਗਦਾ ਸਾਡੇ ਦੇਸ਼ ਵਿੱਚ, ਪੰਜਾਬ ਦੀ ਗੱਲ ਕਰ ਲਈਏ, ਭਾਰਤ ਵਿੱਚ ਵੀ ਗੱਲ ਕਰ ਲਈਏ, ਜਿਉਂ-ਜਿਉਂ ਲੋਕ ਐਜੂਕੇਸ਼ਨ ਲੈਂਦੇ ਹਨ, ਉਹਨਾਂ ਦਾ ਜਿਹੜਾ ਮੈਂਟਲ ਲੈਵਲ ਡਾਊਨ ਹੁੰਦਾ ਜਾ ਰਿਹਾ। ਉਹ ਗਲਤ ਹਰਕਤਾਂ ਕਰਦੇ ਹਨ, ਬੁਰੀਆਂ ਹਰਕਤਾਂ ਕਰਦੇ ਹਨ, ਇਲੀਗਲ ਤੇ ਮੈਂ ਸਮਝਦਾ ਵੀ ਉਹ ਹਰਕਤਾਂ ਕਰਦੇ ਹਨ ਜਿਨ੍ਹਾਂ ਦਾ ਸਮਾਜ ਤੇ ਬਹੁਤ ਬੁਰਾ ਅਸਰ ਪੈਂਦਾ ਹੈ, ਬੁਰਾ ਸਾਡੇ ਮਤਲਬ ਮੈਂ ਸਮਝਦਾ ਇੱਕ ਝਲਕਾਰਾ ਸਾਨੂੰ ਦਿਖਾਈ ਦੇ ਰਿਹਾ ਹੈ। ਇਹ ਸੀ ਸਾਡੀ ਸੈਕੰਡ ਨਿਊਜ਼ ਹੈ। ਬੜੀ ਦੁਖਦਾਇਕ ਨਿਊਜ਼ ਹੈ ਕਿ ਇੱਕ ਲੜਕੀ ਨੂੰ ਖੁਦਕੁਸ਼ੀ ਕਰਨੀ ਪਈ। ਆਖਰ ਮਸਲਾ ਤਾਂ ਕੋਈ ਗੰਭੀਰ ਹੋਏਗਾ ਤਾਂ ਹੀ ਕੀਤੀ ਹੈ। ਪਿਆਰੇ ਦਰਸ਼ਕੋ, ਐਜੂਕੇਸ਼ਨ ਦਾ ਸਿਸਟਮ ਬੜਾ ਵਿਗੜਦਾ ਜਾ ਰਿਹਾ ਹੈ। ਸਵਾਲ ਇਹ ਪੈਦਾ, ਅਸੀਂ 21ਵੀਂ ਸਦੀ 'ਚ ਬੈਠੇ ਹਾਂ, 2025 'ਚ ਆ ਗਏ ਹਾਂ, ਇਲੈਕਟ੍ਰੋਨਿਕ ਏਜ ਆ ਸਾਡੇ ਕੋਲੇ, YouTube ਵੀ ਆ ਸਾਡੇ ਕੋਲੇ, ਬਹੁਤ ਸਾਰੇ ਸਿਸਟਮ ਚੱਲਦੇ ਹਨ, ਈਮੇਲ ਵੀ ਹੈ ਸਾਡੇ ਕੋਲੇ ਤੇ ਬੜਾ ਕੁਝ ਚੱਲੀ ਜਾ ਰਿਹਾ ਸਾਡੇ ਕੋਲੇ। ਇਸ ਦੇ ਬਾਵਜੂਦ ਐਜੂਕੇਸ਼ਨ ਦਿਨੋਂ ਦਿਨ ਉਸ ਦਾ ਨਿਘਾਰ ਹੋ ਰਿਹਾ, ਫੇਲ ਹੋ ਰਹੀ ਹੈ। ਇੱਕ ਸਾਡੇ ਕੋਲ ਮੱਧ ਪ੍ਰਦੇਸ਼ ਤੋਂ ਖਬਰ ਛਪੀ ਹੈ, ਐਜੂਕੇਸ਼ਨ ਦੀ ਖਬਰ ਇਹ ਵੀ, ਸਰਕਾਰੀ ਸਕੂਲ ਵਿੱਚ ਅਧਿਆਪਕ ਨੇ ਵਿਦਿਆਰਥੀ ਨੂੰ ਵੰਡੀ ਸ਼ਰਾਬ। ਇੱਕ ਪਾਸੇ ਅਸੀਂ ਕਹਿੰਦੇ ਨਸ਼ਾਬੰਦੀ ਹੋਣੀ ਚਾਹੀਦੀ ਹੈ, ਜਿਹੜੇ ਡਰੱਗਜ਼ ਹਨ ਉਹਨਾਂ ਨੂੰ ਅਸੀਂ ਬਿਲਕੁਲ ਉਹਨੂੰ ਅਪਰੂਟ ਕਰਕੇ, ਉਖੇੜ ਕੇ ਬਾਹਰ ਸਿੱਟਣਾ ਚਾਹੁੰਦੇ ਹਾਂ ਕਿ ਸਾਡਾ ਕੋਈ ਅਡਲਟ ਵੀ, ਵਿਦਿਆਰਥੀ ਦੇ ਬਿਲਕੁਲ ਡਰੱਗਜ਼ ਨਾ ਲੈਣ, ਨਾ ਕੋਈ ਚਿੱਟਾ ਲੈਣ, ਨਾ ਕੋਈ ਹੈਰੋਇਨ ਲੈਣ। ਇੱਥੇ ਬੁਰੀ ਹਾਲਤ ਹੋਈ ਹੈ, ਇੱਥੇ ਬਿਲਕੁਲ ਅਜੀਬੋ-ਗਰੀਬ ਸਥਿਤੀ ਹੈ। ਬੜੀ ਹੈਰਾਨੀਜਨਕ ਗੱਲ ਸਾਡੇ ਸਾਹਮਣੇ ਆ ਰਹੀ ਹੈ।
ਕਿ ਇੱਕ ਸਕੂਲ ਵਿੱਚ ਜਾਂ ਮੱਧ ਪ੍ਰਦੇਸ਼ ਆ, ਉੱਥੇ ਅਧਿਆਪਕ ਸਕੂਲ ਦੇ ਵਿਦਿਆਰਥੀਆਂ ਨੂੰ ਸ਼ਰਾਬ ਵੰਡ ਰਿਹਾ, ਨਸ਼ਾ ਵੰਡ ਰਿਹਾ ਹੈ। ਕਿੱਡਾ ਵੱਡਾ ਕ੍ਰਾਈਮ ਕਰ ਰਿਹਾ ਹੈ। ਆਖਰ ਇਸ ਕ੍ਰਾਈਮ ਦੀ ਸਜ਼ਾ ਕਿਸ ਤਰ੍ਹਾਂ ਦਿੱਤੀ ਜਾਵੇ? ਇੱਕ ਅਧਿਆਪਕ ਤੋਂ ਉਹਦਾ ਇਹ ਆਸ ਰੱਖੀ ਜਾਂਦੀ ਹੈ। ਆਮ ਤੌਰ ਤੇ ਅਸੀਂ ਉਹਨੂੰ ਇੱਕ ਅਹੁਦਾ ਵੀ ਦਿੱਤਾ ਹੋਇਆ ਕਿ ਇਸ ਨੂੰ ਦੇਸ਼ ਦਾ ਨਿਰਮਾਤਾ ਕਹਿੰਦੇ ਆ, ਨੇਸ਼ਨ ਬਿਲਡਰ ਕਹਿੰਦੇ ਆ, ਕਿ ਜਿਹੜੇ ਦੇਸ਼ ਦਾ ਜਿਹੜਾ ਅਸੀਂ ਨੇਸ਼ਨ ਬਿਲਡਰ ਆ, ਉਹਦਾ ਰੋਲ ਅਜਿਹਾ ਹੋਣਾ ਚਾਹੀਦਾ ਕਿ ਆਪਣੇ ਵਿਦਿਆਰਥੀ ਨੂੰ ਨਸ਼ਾ ਵੰਡੇ। ਬੜੀ ਹੈਰਾਨੀਜਨਕ ਖਬਰ ਹੈ। ਇਹ ਖਬਰ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰ ਰਿਹਾ। ਇਹ ਵੀ ਐਜੂਕੇਸ਼ਨ ਦੇ ਸਿਸਟਮ ਨਾਲ ਸੰਬੰਧਿਤ ਹੈ ਉਹ, ਪਰ ਇੰਟਰਨੈਸ਼ਨਲ ਨਿਊਜ਼ ਹੈ ਸਾਡੇ ਕੋਲੇ। ਕੈਨੇਡਾ ਦੇ ਅੰਟਾਰੀਓ ਵਿੱਚ ਗੋਲੀ ਲੱਗਣ ਨਾਲ ਭਾਰਤੀ ਵਿਦਿਆਰਥੀ ਦੀ ਹੋਈ ਮੌਤ। ਇਹ ਲੜਕੀ ਹੈ, 21 ਸਾਲਾਂ ਦੀ ਲੜਕੀ ਆ, ਉਸ ਦੀ ਗੋਲੀ ਲੱਗਣ ਦੇ ਨਾਲ ਸ਼ੂਟ ਆਊਟ ਦੀ ਘਟਨਾ ਘਟੀ, ਉੱਥੇ ਉਸ ਦੀ ਮੌਤ ਹੋ ਗਈ। ਤੇ ਹੁਣ ਜਿਹੜੇ ਘਰਦੇ ਹਨ, ਉਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰ ਰਹੇ ਹਨ ਕਿ ਉਸ ਦੀ ਡੈੱਡ ਬਾਡੀ ਭਾਰਤ ਲਿਆਂਦੀ ਜਾਵੇ। ਹੁਣ ਇੱਥੋਂ ਵੀ ਇੱਕ ਬਹੁਤ ਵੱਡਾ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਲਿਸ਼ਕਾਰਾ ਪੈ ਰਿਹਾ, ਖਤਰਨਾਕ ਖਤਰਨਾਕ ਘੰਟੀ ਦਿਖਾਈ ਦੇ ਰਹੀ ਹੈ ਕਿ ਸਾਡੇ ਲੋਕ ਫੋਰਨ ਕੰਟਰੀ ਵਿੱਚ ਉੱਥੇ ਗਨ, ਵੈਪਨ, ਹਥਿਆਰ, ਪਤਾ ਨਹੀਂ ਕੀ ਟੈਂਕ ਲੈ ਕੇ ਜਾਂਦੇ ਹਨ। ਪੜ੍ਹਨ ਤਾਂ ਜਾਂਦੇ ਨਹੀਂ ਉੱਥੇ ਕੋਈ, ਨਾ ਕੋਈ ਕੰਮ ਕਰਨ ਜਾਂਦੇ ਹਨ, ਉੱਥੇ ਤਾਂ ਜਾ ਕੇ ਕਾਨੂੰਨ ਤੋੜਦੇ ਹਨ। ਅਗਰ ਜਾ ਕੇ ਉੱਥੇ ਭਾਰਤ ਵਿਦਿਆਰਥੀ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ, ਆਖਰ ਉਹ ਬੰਦੂਕ ਕਿੱਥੋਂ ਆਈ, ਗੋਲੀ ਕਿੱਥੋਂ ਆਈ ਤੇ ਉਹ ਜਿਹੜੀ ਇੱਕ ਲੜਕੀ ਸੀ ਵਿਦਿਆਰਥੀ, ਉਸ ਦੀ ਮੌਤ ਹੋ ਗਈ। ਬੜੀ ਇਹ ਖਤਰਨਾਕ ਘਟਨਾ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਟ੍ਰੈਂਡ ਬੜਾ ਖਤਰਨਾਕ ਦਿਖਾਈ ਦੇ ਰਿਹਾ ਹੈ ਕਿ ਵਿਦਿਆਰਥੀਆਂ ਦਾ ਜਿਹੜਾ ਰਸਤਾ ਹੈ, ਉਹਨਾਂ ਦਾ ਰੂਟ ਕਿੱਧਰ ਨੂੰ ਤੁਰਿਆ ਜਾ ਰਿਹਾ ਹੈ, ਉਹਨਾਂ ਨੂੰ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਪਿਆਰੇ ਵਿਦਿਆਰਥੀ, ਇਹ ਚਾਰ, ਪਿਆਰੇ ਦਰਸ਼ਕੋ, ਇਹ ਜਿਹੜੇ ਚਾਰ ਮੈਂ ਫਸਟ ਨਿਊਜ਼ ਲਈਆਂ, ਉਹਨਾਂ ਦਾ ਸੰਬੰਧ ਐਜੂਕੇਸ਼ਨ ਦੇ ਨਾਲ ਹੈ। ਐਜੂਕੇਸ਼ਨ ਕਿਸੇ ਵੀ ਸਮਾਜ ਦਾ, ਕਿਸੇ ਸੁਸਾਇਟੀ ਦਾ, ਕਿਸੇ ਦੇਸ਼ ਦਾ ਸ਼ੀਸ਼ਾ ਹੁੰਦਾ ਹੈ। ਦੋ ਵਿਭਾਗ ਬਹੁਤ ਇੰਪੋਰਟੈਂਟ ਹੁੰਦੇ ਹਨ, ਐਜੂਕੇਸ਼ਨ ਅਤੇ ਹੈਲਥ। ਔਰ ਬਾਈ ਚਾਂਸ, ਮਿਸਫਾਰਚੂਨੇਟਲੀ, ਸਾਡਾ ਦੇਸ਼ ਤੇ ਸਾਰਾ ਸੰਸਾਰ ਵੀ ਐਜੂਕੇਸ਼ਨ ਅਤੇ ਹੈਲਥ ਵਿੱਚ ਬੁਰੀ ਤਰ੍ਹਾਂ ਫੇਲ ਹੋ ਰਿਹਾ ਹੈ। ਸੋ ਇਹ ਬੜੀ ਖਤਰਨਾਕ ਖਬਰਾਂ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀਆਂ ਹਨ, ਤੁਸੀਂ ਹੁਣੇ ਸੁਣੀਆਂ ਹਨ। ਸੋ ਪਿਆਰੇ ਦਰਸ਼ਕ, ਇਸ ਬਾਅਦ ਮੈਂ ਕੁਝ ਹੋਰ ਨਿਊਜ਼ ਲੈ ਰਿਹਾ, ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਮੈਂ। ਅੱਗੇ ਗੱਲ ਆ ਰਹੀ ਕ੍ਰਾਈਮ ਦੀ। ਸਾਡੀ ਸੁਸਾਇਟੀ ਨੇ ਇਦਾਂ ਮੰਨ ਲਿਆ ਕਿ ਕ੍ਰਾਈਮ ਹੋਏਗਾ, ਕ੍ਰਾਈਮ ਨੂੰ ਅਸੀਂ ਭਲੀ ਭਾਂਤ ਐਕਸੈਪਟ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਮੇਰੇ ਸਾਹਮਣੇ ਇੱਕ ਨਿਊਜ਼ ਲੱਗੀ ਹੈ, ਇਹ ਜਗਰਾਉਂ ਤੋਂ ਹੀ ਲੱਗੀ ਹੈ। ਇੱਕ ਮਿੰਨੀ ਬੱਸ ਵਿੱਚ ਝਗੜਾ ਹੋਇਆ ਤੇ ਜਦੋਂ ਡਰਾਈਵਰ ਤੇ ਕੰਡਕਟਰ ਨੇ ਸਵਾਰੀਆਂ ਤੋਂ ਕਿਰਾਇਆ ਮੰਗਿਆ, ਘਟਨਾ ਕੀ ਘਟੀ ਹੈ ਤੇ ਉਹਨਾਂ ਤੇ ਜਾਨਲੇਵਾ ਮਰਡਰਸ ਅਟੈਕ ਕੀਤਾ ਗਿਆ। ਕਿਰਾਇਆ ਮੰਗਣ ਤੇ ਬੱਸ ਮਾਲਕ ਤੇ ਕੰਡਕਟਰ ਤੇ ਕੀਤਾ ਜਾਨਲੇਵਾ ਹਮਲਾ।
ਉਹ ਤੇ ਮਰਡਰਸ ਅਟੈਕ ਕੀਤਾ ਕਿ ਕਿਰਾਇਆ ਕਿਉਂ ਮੰਗ ਰਹੇ ਹੋ, ਅਸੀਂ ਕਿਰਾਇਆ ਨਹੀਂ ਦੇਣਾ, ਫ੍ਰੀ ਜਾਣਾ, ਫ੍ਰੀ ਸਫ਼ਰ ਕਰਨਾ ਹੈ। ਇਹ ਵੀ ਇੱਕ ਬਦਮਾਸ਼ੀ ਤੇ ਕ੍ਰਾਈਮ ਦੀ ਬਹੁਤ ਵੱਡੀ, ਮੈਂ ਸਮਝਦਾ, ਸਾਡੇ ਸਾਹਮਣੇ ਉਦਾਹਰਨ ਹੈ। ਤੇ ਇਹਦੇ ਨਾਲ ਹੀ ਖਬਰ ਇੱਕ ਹੋਰ, ਉਹਦਾ ਇੱਕ ਹਿੱਸਾ ਹੋਰ ਜੁੜਿਆ ਹੋਇਆ ਹੈ। 35,000 ਦੀ ਨਕਦੀ, ਸੋਨੇ ਦੀ ਚੇਨ ਤੇ ਕੜਾ ਖੋਹ ਕੇ ਫਰਾਰ, 15 ਤੇ ਮਾਮਲਾ ਦਰਜ। ਜਿਹੜੇ ਬੰਦਿਆਂ ਨੇ ਇਹ ਜਾਨਲੇਵਾ ਹਮਲਾ ਕੀਤਾ, ਉਹਨਾਂ ਨੇ ਲੁੱਟ ਖੋਹ ਵੀ ਕੀਤੀ ਹੈ। ਇੱਥੋਂ ਲੱਗਦਾ ਸਾਡਾ ਸਮਾਜ ਵਿੱਚ ਬਹੁਤ ਜ਼ਬਰਦਸਤ ਡਾਊਨਫਾਲ ਹੋ ਗਿਆ ਹੈ। ਕ੍ਰਾਈਮ ਦਾ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ ਹੈ। ਕ੍ਰਾਈਮ ਦੇ ਗ੍ਰਾਫ ਨੂੰ ਕਿੱਦਾਂ ਡਾਊਨ ਕੀਤਾ ਜਾਵੇ? ਐਂ ਲੱਗਦਾ ਜਿਹੜੇ ਸਾਡੇ ਧਾਰਮਿਕ ਥਾਵਾਂ ਹਨ, ਮੰਦਰ, ਮਸਜਿਦ, ਗੁਰਦੁਆਰੇ, ਲੱਗਦਾ ਕਿਤੇ ਨਾ ਕਿਤੇ ਉਹ ਵੀ ਹੋਕਾ ਦੇ ਰਹੇ ਹਨ, ਭਾਈ ਕ੍ਰਾਈਮ ਨਾ ਕਰੋ, ਸਾਡੇ ਸਮਾਜ ਵਿੱਚ ਸ਼ਾਂਤੀ ਨਾਲ ਰਹਿਣਾ ਸਿੱਖੋ, ਗੁਰੂ ਨਾਨਕ ਦਾ ਸ਼ਾਂਤੀ ਦਾ ਸੰਦੇਸ਼ ਇਸ ਨੂੰ ਲਾਗੂ ਕਰੋ, ਪਰੰਤੂ ਨਹੀਂ ਹੋ ਰਿਹਾ। ਮੈਂ ਤਾਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਗੋਲਡਨ ਟੈਂਪਲ ਵਿੱਚ ਵੀ ਕਿੰਨੀਆਂ ਸਾਡੇ ਕੋਲ ਐਗਜ਼ਾਮਪਲ ਆ ਚੁੱਕੀਆਂ ਕਿ ਉੱਥੇ ਵੀ ਮਰਡਰ ਹੁੰਦੇ ਹਨ, ਉੱਥੇ ਵੀ ਕਤਲ ਹੁੰਦੇ ਹਨ, ਬਹੁਤ ਸਾਰੀਆਂ ਘਟਨਾਵਾਂ ਉੱਥੇ ਵੀ ਘਟਦੀਆਂ ਹਨ। ਜਿਹੜਾ 2015 ਦਾ ਬੇਅਦਬੀ ਦਾ ਮਸਲਾ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਪੰਜਾਬ ਵਿੱਚ, ਕੋਟਕਪੂਰੇ ਵਿੱਚ, ਉਸ ਦਾ ਜਵਾਬ ਅਜੇ ਤੱਕ ਅਕਾਲੀ ਦਲ ਨੇ ਦਿੱਤਾ ਨਹੀਂਗਾ। ਉਹਦਾ ਸੰਬੰਧ ਵੀ ਧਾਰਮਿਕ ਸਾਡਾ ਜਿਹੜਾ ਸਿਸਟਮ ਉਹਦੇ ਨਾਲ ਹੈ। ਸੋ ਪਿਆਰੇ ਦਰਸ਼ਕੋ, ਖਬਰਾਂ ਜਿਹੜੀਆਂ ਹਨ ਬੜੀਆਂ ਖਤਰਨਾਕ ਸਾਨੂੰ ਦਿਖਾਈ ਦੇ ਰਹੀਆਂ। ਟ੍ਰੈਂਡ ਬੜਾ ਵਿਗੜਦਾ ਜਾ ਰਿਹਾ ਦਿਨ ਦਿਨ, ਸਾਡਾ ਜਿਹੜਾ ਬੈਲੈਂਸ ਖਤਮ ਹੋ ਰਿਹਾ ਸਾਡਾ ਜਿਹੜਾ ਸਮਾਜ ਦਾ। ਆਖਰ ਇਹ ਬੈਲੈਂਸ ਨੂੰ ਕਿੱਦਾਂ ਦੁਬਾਰਾ ਟਿਕਾਣੇ ਲਿਆਂਦਾ ਜਾਵੇ, ਇਹਦੇ ਬਾਰੇ ਸੋਚਣ ਤੇ ਵਿਚਾਰਨ ਦੀ ਲੋੜ ਹੈ। ਹੁਣ ਇੱਕ ਜਿਹੜੀ ਮੈਂ ਹੋਰ ਤੁਹਾਡੇ ਨਾਲ ਨਿਊਜ਼ ਸਾਂਝੀ ਕਰ ਰਿਹਾ ਹਾਂ, ਉਹ ਅਜੀਤ ਵਿੱਚ ਹੀ ਛਪੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਪਿਆਰੇ ਦਰਸ਼ਕੋ। ਇੱਕ ਸਾਡੇ ਕੋਲ ਵਿਸ਼ਲੇਸ਼ਕ ਹਨ, ਨਿਊਜ਼ ਦੇ ਬਹੁਤ ਵੱਡੇ ਰਾਈਟਰ ਵੀ ਹਨ ਤੇ ਵਧੀਆ, ਉਹਨਾਂ ਦੀ ਮੈਂ ਵਿਸ਼ਲੇਸ਼ਣ ਜਿਹੜਾ ਕੀਤਾ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਗੁਰਚਰਨ ਸਿੰਘ ਨੂਰਪੁਰ ਬਹੁਤ ਵਧੀਆ ਰਾਈਟਰ ਵੀ ਹਨ ਤੇ ਆਮ ਤੌਰ ਤੇ ਅਜੀਤ ਵਿੱਚ ਉਹਨਾਂ ਦੀਆਂ ਨਿਊਜ਼ ਤੇ ਐਨਾਲਿਸਿਸ ਲੱਗਦਾ ਰਹਿੰਦਾ ਹੈ। ਉਹ ਗੱਲ ਆ ਗਈ ਮੁਫਤਖੋਰੀ ਦੀ ਗੱਲ। ਭਾਰਤ ਸਰਕਾਰ, ਪੰਜਾਬ ਸਰਕਾਰ ਲੋਕਾਂ ਨੂੰ ਮੁਫਤ ਚੀਜ਼ਾਂ ਵੰਡ ਰਹੀ ਆ। ਸਵਾਲ ਇਹ ਪੈਦਾ ਹੁੰਦਾ, ਪੈਸਾ ਕਿੱਥੋਂ ਆ ਰਿਹਾ ਹੈ? ਪੈਸਾ ਤਾਂ ਅਸੀਂ ਟੈਕਸ ਦੇ ਰਹੇ ਹਾਂ। ਤੁਸੀਂ ਫਰਜ਼ ਕੀਤਾ ਸੀਵਰੇਜ ਦੇ ਬਿੱਲ ਦਿੰਦੇ ਹੋ, ਵਾਟਰ ਬਿੱਲ ਦਿੰਦੇ ਹੋ, ਟੋਲ ਪਲਾਜ਼ਾ ਤੇ ਧੜਾਧੜ ਰੇਟ ਵੱਧਦਾ ਜਾ ਰਿਹਾ ਹੈ, ਹਰ ਥਾਂ ਤੇ ਰੇਟ ਵੱਧਦੇ ਜਾ ਰਹੇ ਹਨ। ਨਿਊਜ਼ ਕੀ ਲੱਗੀ ਆ? ਮੁਫਤ ਦੀਆਂ ਖੈਰਾਤਾਂ ਨਾਲ ਕਿਰਤ ਤੋਂ ਦੂਰ ਕੀਤੇ ਜਾ ਰਹੇ ਹਨ ਲੋਕ। ਕਿਰਤ, ਕੰਮ ਦਾ ਵਰਕ ਕਲਚਰ ਖਤਮ ਹੋ ਰਿਹਾ। ਉਹ ਕਹਿੰਦੇ ਫ੍ਰੀ ਮਿਲ ਜਾਣਾ, ਆਟਾ ਫ੍ਰੀ ਮਿਲ ਜਾਣਾ, ਦਾਲ ਫ੍ਰੀ ਮਿਲ ਜਾਣੀ ਆ, ਹਰ ਚੀਜ਼ ਫ੍ਰੀ ਮਿਲ ਜਾਣੀ ਹੈ ਤੇ ਇਸ ਕਰਕੇ ਕੰਮ ਕਰਨ ਦੀ ਕੋਈ ਲੋੜ ਹੀ ਨਹੀਂ ਲੱਗਦੀ। ਇਹ ਸਾਡੇ ਪੰਜਾਬ ਦਾ ਤੇ ਭਾਰਤ ਦਾ ਕਲਚਰ ਹੈ, ਜਿਹਨੂੰ ਅਸੀਂ ਕਹਿੰਦੇ ਵਰਕ ਕਲਚਰ, ਜਿਹਨੂੰ ਅਸੀਂ ਕਹਿੰਦੇ ਕਿਰਤ ਕਰੋ ਭਾਈ। ਇਹ ਕਿਰਤ ਕਰਨ ਦੀ ਬਹੁਤ ਘਟੀਆ ਤੇ ਮੈਂ ਸਮਝਦਾ ਖਤਰਨਾਕ ਐਗਜ਼ਾਮਪਲ ਆ। ਕਿਰਤ ਵਿੱਚ ਕਿਸੇ ਦਾ ਰੁਚੀ ਨਹੀਂ ਹੈ, ਕਿਉਂਕਿ ਫ੍ਰੀ ਸਪਲਾਈ ਹੋ ਰਹੀ ਹੈ। ਖੰਡ ਦੀ ਫ੍ਰੀ ਸਪਲਾਈ ਹੋ ਰਹੀ ਹੈ, ਆਟੇ ਦੀ ਫ੍ਰੀ ਸਪਲਾਈ ਹੋ ਰਹੀ ਹੈ, ਕਣਕ ਦੀ ਫ੍ਰੀ ਸਪਲਾਈ ਹੋ ਰਹੀ ਹੈ, ਚਾਹੇ ਥਰਡ ਕਲਾਸ ਹੀ ਹੋਵੇ ਉਹ। ਉਹ ਲੋਕ ਜਿਹੜੇ ਡਿਜ਼ਰਵ ਨਹੀਂ ਕਰਦੇ, ਉਹ ਵੀ ਫ੍ਰੀ ਸਹੂਲਤਾਂ ਲੈ ਰਹੇ ਹਨ। ਜਦੋਂ ਸਾਨੂੰ ਫ੍ਰੀ ਸਮਾਨ ਮਿਲ ਜਾਂਦਾ ਹੈ ਤਾਂ ਲੋਕ ਕੰਮ ਕਿਉਂ ਕਰਨਗੇ? ਕਿਉਂ ਨਹੀਂ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ? ਕਿਉਂ ਨਹੀਂ ਉਹਨਾਂ ਨੂੰ ਜ਼ਿੰਮੇਵਾਰ ਕੰਮਾਂ ਤੇ ਲਾਇਆ ਜਾਂਦਾ? ਉਹ ਤਾਂ ਸਾਡੇ ਕੋਲ ਸਿਸਟਮ ਫੇਲ ਹੋ ਰਿਹਾ ਲਗਾਤਾਰ। ਇੱਕ ਇਹਦੇ ਨਾਲ ਇੱਕ ਹੋਰ ਵਿਸ਼ਲੇਸ਼ਣ ਲੱਗਿਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਉਹ ਹੈ ਸਾਡੇ ਅਦਾਲਤਾਂ ਦਾ ਕਿੰਨਾ ਵਿਗੜਦਾ ਢਾਂਚਾ ਹੈ। ਸਾਡੇ ਅਦਾਲਤਾਂ ਦਾ ਢਾਂਚਾ ਵਿਗੜਦਾ ਜਾ ਰਿਹਾ। ਇੱਕ ਮੇਰੇ ਸਾਹਮਣੇ ਵਿਸ਼ਲੇਸ਼ਣ ਲੱਗਿਆ ਹੈ, ਅਜੀਤ ਵਿੱਚ ਹੀ ਲੱਗਿਆ ਹੈ, ਅਫਸਰੀ ਅਦਾਲਤਾਂ 'ਚ ਇਨਸਾਫ ਲਈ ਵਰ੍ਹਿਆਂ ਤੱਕ ਦੀ ਉਡੀਕ ਕਿਉਂ? ਅਫਸਰੀ ਅਦਾਲਤਾਂ ਵਿੱਚ, ਅਦਾਲਤਾਂ ਦੀਆਂ ਅਲੱਗ-ਅਲੱਗ ਟਾਈਪ ਹੋ ਸਕਦੀਆਂ ਹਨ, ਜੁਡੀਸ਼ੀਅਲ ਕੋਰਟਸ ਵੀ ਹੁੰਦੀਆਂ ਹਨ, ਸਾਡੇ ਕੋਲ ਹਾਈ ਕੋਰਟ ਵੀ ਹੈ, ਸੁਪਰੀਮ ਕੋਰਟ ਵੀ ਹੈ, ਡਿਸਟ੍ਰਿਕਟ ਲੈਵਲ ਦੇ ਵੀ ਸਾਡੇ ਕੋਲ ਕੋਰਟਸ ਹਨ। ਤੇ ਪਿਆਰੇ ਦਰਸ਼ਕੋ, ਮੈਂ ਦੱਸਣਾ ਚਾਹੁੰਦਾ, ਜਦੋਂ ਅਸੀਂ ਗੱਲ ਕਰਦੇ ਹਾਂ ਇਨਸਾਫ ਦੀ, ਜਸਟਿਸ ਦੀ, ਤਾਂ ਇੰਡੀਆ ਬਿਲਕੁਲ ਟੇਲ ਤੇ ਸਟੈਂਡ ਕਰਦਾ। ਸਾਰੇ ਦੇਸ਼ਾਂ ਦੀ ਜਿਹੜੀ ਲਿਸਟ ਬਣਾ ਲਈਏ ਅਸੀਂ ਸਾਰੇ ਸੰਸਾਰ ਦੇ, ਤਾਂ ਇਨਸਾਫ ਵਿੱਚ ਇੰਡੀਆ ਬਿਲਕੁਲ ਫੇਲ ਹੋ ਰਿਹਾ ਹੈ। ਇੱਕ ਮੈਂ ਐਗਜ਼ਾਮਪਲ ਵਾਰ-ਵਾਰ ਕੋਟ ਕੀਤੀ ਹੈ, ਅੱਜ ਵੀ ਕੋਟ ਕਰ ਰਿਹਾ ਤੁਹਾਡੇ ਨਾਲ। ਇੱਕ ਜਸਵੰਤ ਸਿੰਘ ਖਾਲੜਾ ਹੋਇਆ, ਜਿਸ ਦੀ 1995 ਵਿੱਚ ਮੌਤ ਹੋ ਗਈ ਸੀ, ਪਤਾ ਨਹੀਂ ਲੱਗ ਸਕਿਆ ਉਹਦੀ ਮੌਤ ਫਾਲਸ ਐਨਕਾਊਂਟਰ 'ਚ ਹੋਈ ਜਾਂ ਉਹਦੀ ਨੈਚੁਰਲ ਡੈਥ ਹੋਈ। ਤਾਂ ਉਸ ਦੀ ਮਾਤਾ ਨੇ 1995 ਤੋਂ ਲੈ ਕੇ 2020 ਤੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ 25 ਸਾਲ ਕੇਸ ਲੜਿਆ ਉਸਨੇ। ਭਾਈ, ਇਹ ਤਾਂ ਦੱਸੋ ਕਿ ਉਹਦੇ ਮੁੰਡੇ ਦੀ ਮੌਤ ਕਿੱਦਾਂ ਹੋਈ ਆ? ਕਿ ਉਹ ਫਾਲਸ ਐਨਕਾਊਂਟਰ ਹੋਇਆ, ਝੂਠਾ ਐਨਕਾਊਂਟਰ ਹੋਇਆ, ਜਾਂ ਕਿਸ ਤਰ੍ਹਾਂ ਡੈਥ ਹੋਈ ਉਸ ਦੀ? ਠੀਕ ਆ। ਹੁਣ ਮੈਂ ਦੱਸਣਾ ਚਾਹਾਂ ਪਿਆਰੇ ਦਰਸ਼ਕੋ, ਬੜੀ ਤਰਸਯੋਗ ਸਥਿਤੀ ਹੈ ਇਹ। ਜਸਵੰਤ ਸਿੰਘ ਖਾਲੜਾ ਜਿਹੜਾ ਲੋਕਾਂ ਦੇ ਹੱਕਾਂ ਦੀ ਖਾਤਰ ਲੜਦਾ ਸੀ ਪੰਜਾਬ ਦੇ ਵਿੱਚ, ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਮੈਂ, ਹਿਊਮਨ ਰਾਈਟਸ ਦੀ ਗੱਲ ਕਰਦਾ ਸੀ, ਤੋ ਉਸ ਦੀ ਮੌਤ ਹੋਈ 1995 ਵਿੱਚ ਤੇ 100 ਸਾਲ ਦੀ ਏਜ ਪੂਰੀ ਕਰਕੇ ਖਾਲੜਾ ਦੀ ਮਾਂ ਦੀ ਵੀ ਮੌਤ ਹੋ ਗਈ। 100 ਸਾਲ ਪੂਰੇ ਕੀਤੇ, 25 ਸਾਲ ਕੇਸ ਲੜਿਆ ਉਸਨੇ, ਪਰੰਤੂ ਕੇਸ ਦਾ ਹਾਈ ਕੋਰਟ ਚੋਂ ਕੋਈ ਫੈਸਲਾ ਨਹੀਂ ਹੋ ਸਕਿਆ ਕਿ ਖਾਲੜਾ ਸਾਹਿਬ, ਜਸਵੰਤ ਸਿੰਘ ਖਾਲੜਾ ਜਾਂ ਹਿਊਮਨ ਰਾਈਟਸ ਦਾ ਐਕਟਿਵਿਸਟ ਸੀ, ਉਹਦੀ ਮੌਤ ਕਿਸ ਤਰ੍ਹਾਂ ਹੋਈ, ਕੀ ਐਨਕਾਊਂਟਰ ਕੀਤਾ ਗਿਆ ਜਾਂ ਉਹਦੀ ਨੈਚੁਰਲ ਡੈਥ ਹੋ ਗਈ। ਹੁਣ ਜਿਹੜਾ ਮੈਂ ਤੁਹਾਡੇ ਨਾਲ ਟਾਈਟਲ ਸ਼ੇਅਰ ਕੀਤਾ ਹੈ, ਅਫਸਰੀ ਅਦਾਲਤਾਂ 'ਚ ਇਨਸਾਫ ਲਈ ਵਰ੍ਹਿਆਂ ਤੱਕ ਦੀ ਵੇਟ ਕਿਉਂ? ਮੈਂ ਸਮਝਦਾ ਇਹਦੇ ਵਾਸਤੇ ਜੱਜ ਵੀ ਬਹੁਤ ਵੱਡੇ ਹੱਦ ਤੱਕ ਜ਼ਿੰਮੇਵਾਰ ਹਨ। ਡੇਟਾਂ ਦੇ ਡੇਟਾਂ ਫਿਕਸ ਕਰਦੇ ਹਨ ਤੇ ਹੀਅਰਿੰਗ ਬਿਲਕੁਲ ਨਹੀਂ ਹੁੰਦੀ।
ਤੁਸੀਂ ਹਾਈ ਕੋਰਟ ਚਲੇ ਜਾਓ, ਡਿਸਟ੍ਰਿਕਟ ਲੈਵਲ ਦੇ ਕੋਰਟਸ ਤੇ ਚਲੇ ਜਾਓ, ਉੱਥੇ ਸਟ੍ਰਾਈਕਾਂ ਬੜੀਆਂ ਹੁੰਦੀਆਂ ਹਨ, ਛੁੱਟੀਆਂ ਕਰਕੇ ਜੱਜ ਬੈਠੇ ਰਹਿੰਦੇ ਹਨ, ਐਡਵੋਕੇਟ ਬੈਠੇ ਹਨ। ਇਸ ਟਾਈਪ ਦੀਆਂ ਘਟਨਾਵਾਂ ਘਟਦੀਆਂ ਹਨ। ਹੁਣ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਅੰਕੜਾ ਦੇ ਰਿਹਾ, ਜਿਹੜਾ ਸਮੇਂ-ਸਮੇਂ ਤੇ ਬਦਲਦਾ ਵੀ ਰਹਿੰਦਾ ਹੈ। ਸੁਪਰੀਮ ਕੋਰਟ ਤੋਂ ਲੈ ਕੇ ਸਾਰੀਆਂ ਹਾਈ ਕੋਰਟਸ ਜੋ ਸਾਡੇ ਦੇਸ਼ ਦੀਆਂ ਹਨ, ਡਿਸਟ੍ਰਿਕਟ ਕੋਰਟਸ ਵਿੱਚ ਕੁੱਲ ਮਿਲਾ ਕੇ 4 ਕਰੋੜ ਤੇ 70 ਲੱਖ ਤੋਂ ਜ਼ਿਆਦਾ ਕੇਸ ਪੈਂਡਿੰਗ ਪਏ ਹਨ। ਇਹਨੂੰ ਕਹਿੰਦੇ ਇੰਡੀਆ ਦੀ ਡੈਮੋਕ੍ਰੇਸੀ, ਇਹਨੂੰ ਕਹਿੰਦੇ ਸਾਡੇ ਭਾਰਤ ਦੇਸ਼ ਦਾ ਲੋਕਤੰਤਰ। ਜਦੋਂ ਮੋਦੀ ਸਾਹਿਬ ਕਹਿੰਦੇ ਆ ਸਬਕਾ ਸਾਥ ਤੇ ਸਬਕਾ ਵਿਕਾਸ, ਇਹ ਵਿਕਾਸ ਕਰਨ ਦਾ ਢੰਗ ਹੈ ਕਿ ਸਾਡੇ ਸੁਪਰੀਮ ਕੋਰਟ 34 ਜੱਜ ਹਨ, ਜਦੋਂ ਕਿ ਸਾਡੇ ਦੇਸ਼ ਦੀ ਆਬਾਦੀ 144 ਕਰੋੜ ਹੈ। ਤੇ ਕੌਣ ਰੋਕਦਾ ਮੋਦੀ ਸਾਹਿਬ ਨੂੰ ਕਿ 34 ਦੀ ਥਾਂ ਤੇ ਜੱਜਾਂ ਦੀ ਗਿਣਤੀ 68 ਕਿਉਂ ਨਾ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਫਟਾਫਟ ਸਪੀਡੀ ਜਸਟਿਸ ਮਿਲੇ? ਕੁਝ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ ਬਿਲਕੁਲ। ਲੋਕਾਂ ਦਾ ਤਮਾਸ਼ਾ ਉਡਾਇਆ ਜਾ ਰਿਹਾ, ਲੋਕਾਂ ਦੇ ਨਾਲ ਮੈਸਾ ਮਖੌਲ ਕੀਤਾ ਜਾ ਰਿਹਾ, ਉਹਨਾਂ ਦਾ ਜਿਹੜਾ ਜਸਟਿਸ ਆ ਉਹ ਹਵਾ 'ਚ ਉੱਡ ਰਿਹਾ ਹੈ, ਕੁਝ ਨਹੀਂ ਹੋ ਰਿਹਾ। ਹੁਣ ਜਿਹੜੀ ਮੈਂ ਗੱਲ ਕੀਤੀ ਆ ਕਿ ਅਗਰ 4 ਕਰੋੜ ਤੇ 70 ਲੱਖ ਜਿਹੜੇ ਕੇਸ ਪੈਂਡਿੰਗ ਪਏ ਹਨ, ਇਹ ਸਾਡੇ ਭਾਰਤ ਦੇਸ਼ ਜਿਸ ਨੂੰ ਸਭ ਤੋਂ ਅਸੀਂ ਵੱਡੀ ਡੈਮੋਕ੍ਰੇਸੀ ਦਾ ਡਰਮ ਬੀਟ ਕਰ ਰਹੇ ਹਾਂ, ਅਸੀਂ ਇਹ ਡਰਾਮਾ ਕਰ ਰਹੇ ਹਾਂ, ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਜੀ। ਇਹ ਡੈਮੋਕ੍ਰੇਸੀ ਇਦਾਂ ਕੰਮ ਕਰਦੀ ਹੈ? ਜਦੋਂ ਲੋਕਾਂ ਨੂੰ ਜਸਟਿਸ ਨਹੀਂ ਮਿਲਦਾ ਤੇ ਡੈਮੋਕ੍ਰੇਸੀ ਕਿਸ ਤਰ੍ਹਾਂ ਕੰਮ ਕਰੇਗੀ? ਸੋ ਮੇਰੇ ਕਹਿਣ ਦਾ ਮਤਲਬ, ਇਹ ਜਿਹੜੀਆਂ ਨਿਊਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਬੜੀਆਂ ਖਤਰਨਾਕ ਹਨ। ਫਿਰ ਜੱਜ ਕਿਹੜਾ ਬਹੁਤ ਭਲਮਾਨਸੀ ਨਾਲ ਕੰਮ ਕਰਦੇ ਨੇ। ਇੱਕ ਹੁਣੇ ਤੁਸੀਂ ਰੀਸੈਂਟਲੀ ਸੁਣਿਆ, ਜੱਜ ਦੇ ਘਰੋਂ ਨੋਟਾਂ ਦੀਆਂ ਬੋਰੀਆਂ ਨਿਕਲੀਆਂ ਹਨ, ਨੋਟਾਂ ਦਾ ਢੇਰ ਨਿਕਲਿਆ ਹੈ। ਆਖਰ ਨੋਟਾਂ ਦਾ ਢੇਰ ਕਿੱਥੋਂ ਆਇਆ ਬਈ ਉਹ? It means ਉਹ ਜੱਜ ਰਿਸ਼ਵਤ ਲੈਂਦਾ ਹੈ, ਉਹਨਾਂ ਪਰ ਸਜ਼ਾ ਕੋਈ ਨਹੀਂ ਹੈ, ਕੋਈ ਪ੍ਰਬੰਧ ਨਹੀਂ ਸਜ਼ਾ ਦੇਣ ਦਾ। ਜਿਹੜੇ ਜੱਜ ਕ੍ਰਾਈਮ ਕਰਦੇ ਹਨ, ਉਹਨਾਂ ਵਾਸਤੇ ਕੋਈ ਵੀ ਸਜ਼ਾ ਨਹੀਂ। ਅਸੀਂ ਉਹਨੂੰ ਕਹਿੰਦੇ ਮਾਈ ਲਾਰਡ, ਅਸੀਂ ਉਹਦਾ ਰਿਸਪੈਕਟ ਕਰਦੇ ਹਾਂ, ਪਰ ਉਹ ਜੱਜ ਲੋਕਾਂ ਦਾ, ਪਟੀਸ਼ਨਰ ਦਾ ਰਤਾ ਵੀ ਰਿਸਪੈਕਟ ਕਰਨ ਵਾਸਤੇ ਤਿਆਰ ਨਹੀਂ। ਉਹ ਸਮਝਦੇ ਇਹ ਆਉਂਦੇ ਹਨ ਤੇ ਚਲੇ ਜਾਂਦੇ ਹਨ, ਡੇਟਾਂ ਫਿਕਸ ਕਰਦੇ ਹਨ। ਲੋਕ ਕਿਰਾਏ ਖਰਚ ਕੇ ਹਾਈ ਕੋਰਟ ਜਾਂਦੇ ਹਨ, ਚੰਡੀਗੜ੍ਹ ਜਾਂਦੇ ਹਨ, ਸੁਪਰੀਮ ਕੋਰਟ ਜਾਂਦੇ ਹਨ, ਉੱਥੇ ਅਗਲੀ ਡੇਟ ਪੈ ਜਾਂਦੀ ਹੈ, ਸੁਣਵਾਈ ਹੁੰਦੀ ਨਹੀਂ ਕੋਈ ਵੀ। ਇਸ ਕਰਕੇ ਇਹ ਸਾਡਾ ਢਾਂਚਾ ਲਗਾਤਾਰ ਵਿਗੜਦਾ ਜਾ ਰਿਹਾ ਪਿਆਰੇ ਦਰਸ਼ਕੋ। ਇਹਦੇ ਵਾਸਤੇ ਕੀ ਕੀਤਾ ਜਾਵੇ? ਇਹਦੇ ਵਾਸਤੇ ਬੜੀ ਮਹੱਤਵਪੂਰਨ ਗੱਲ ਆ ਕਿ ਸਾਡੇ ਸਿਸਟਮ ਵਿੱਚ ਤਬਦੀਲੀ ਕਰਨ ਦੀ ਲੋੜ ਆ, ਜੇ ਤਬਦੀਲੀ ਨਹੀਂ ਹੋ ਰਹੀ। ਦੋ ਮੈਂ ਨਿਊਜ਼ ਤੁਹਾਡੇ ਨਾਲ ਹੋਰ ਲੈ ਰਿਹਾ। ਇੱਕ ਨਿਊਜ਼ ਦਾ ਸੰਬੰਧ ਹੈ ਸਾਡਾ ਫਿਰ ਐਜੂਕੇਸ਼ਨ ਨਾਲ ਜੁੜ ਗਿਆ ਸੰਬੰਧ। ਅਜੀਤ ਵਿੱਚ ਹੀ ਬਹੁਤ ਬੜਾ ਵਿਸ਼ਲੇਸ਼ਣ ਲੱਗਿਆ, ਬੜਾ ਮਹੱਤਵਪੂਰਨ ਹੈ। ਜਗਜੀਤ ਸਿੰਘ ਲੋਹਟ ਵੱਲੋਂ ਵਿਸ਼ਲੇਸ਼ਣ ਕੀਤਾ ਗਿਆ, ਸੰਗ ਕਿਤਾਬਾਂ ਦੋਸਤੀ, ਕਿ ਸਾਨੂੰ ਕਿਤਾਬਾਂ ਦੇ ਨਾਲ ਦੋਸਤੀ ਪਾਉਣੀ ਚਾਹੀਦੀ ਹੈ। ਪਿਆਰੇ ਦਰਸ਼ਕੋ, ਗੱਲ ਤਾਂ ਬਹੁਤ ਅੱਛੀ ਹੈ, ਪਰ ਦੋਸਤੀ ਕੌਣ ਪਾ ਰਿਹਾ? ਇਹ ਤਾਂ ਬੰਦੇ ਲੱਭਣੇ ਬੜੇ ਔਖੇ ਹਨ। ਜਦੋਂ ਕਰੋਨਾ ਆਇਆ 2020, 21 ਤੇ 22 ਦੇ ਵਿੱਚ, 20 ਤੇ 21 ਵਿੱਚ, ਖਾਸ 2020 ਵਿੱਚ, ਤਾਂ ਕਰੋਨਾ ਨੇ ਸਾਡਾ ਲਿੰਕ ਕਿਤਾਬਾਂ ਨਾਲੋਂ ਐ ਇੱਕੋ ਝਟਕੇ ਨਾਲ ਤੋੜ ਦਿੱਤਾ।
ਲਿੰਕ ਕਿਹੜਾ ਪੈਦਾ ਕੀਤਾ? ਇਲੈਕਟ੍ਰੋਨਿਕਸ ਦਾ। ਲਿੰਕ ਪੈਦਾ ਕੀਤਾ ਮੋਬਾਈਲ ਟੈਲੀਫੋਨ ਦਾ, ਲਿੰਕ ਪੈਦਾ ਕੀਤਾ ਜਿਹੜਾ ਸਾਡੇ ਕੋਲੇ ਇੰਟਰਨੈਟ ਦਾ। ਲੋਕਾਂ ਨੇ ਕਿਤਾਬਾਂ ਲਿਖਣੀਆਂ ਤੇ ਕਿਤਾਬਾਂ ਪੜ੍ਹਨੀ ਬੰਦ ਕਰ ਦਿੱਤੀਆਂ। ਉਹ ਕਹਿੰਦੇ ਹਰ ਚੀਜ਼ ਸਾਨੂੰ ਇੰਟਰਨੈਟ ਤੇ ਮਿਲਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ, ਕਿਤਾਬਾਂ ਨੂੰ ਦੋਸਤੀ ਪਾਉਣੀ ਤਾਂ ਬਹੁਤ ਅੱਛੀ ਗੱਲ ਹੈ। ਜੋ ਹੁਣ ਤੱਕ ਅਸੀਂ ਪੜ੍ਹਿਆ ਹੈ, ਜੋ ਹੁਣ ਤੱਕ ਅਸੀਂ ਪੜ੍ਹ ਕੇ ਕੋਈ ਅਸੀਂ ਆਪਣਾ ਪ੍ਰਾਪਤੀ ਕੀਤੀ ਹੈ ਗਿਆਨ ਦੀ, ਉਹ ਕਿਤਾਬਾਂ ਰਾਹੀਂ ਹੀ ਕੀਤੀ ਹੈ, ਇੰਟਰਨੈਟ ਰਾਹੀਂ ਨਹੀਂ ਕੀਤੀ। ਪਰੰਤੂ ਅੱਜ ਸਾਡੇ ਉੱਪਰ ਇੰਟਰਨੈਟ ਹਾਵੀ ਹੋ ਚੁੱਕਿਆ ਹੈ। ਨਿਊਜ਼ਪੇਪਰ ਵੀ ਬਹੁਤ ਸਾਰੇ ਇਲੈਕਟ੍ਰੋਨਿਕ ਸਿਸਟਮ ਨਾਲ ਪ੍ਰਿੰਟ ਹੋ ਰਹੇ ਹਨ, ਉਹਨਾਂ ਦੀ ਹਾਰਡ ਕਾਪੀ ਨਹੀਂ ਮਿਲਦੀ। ਪ੍ਰਿੰਟ ਮੀਡੀਆ ਵੀ ਫੇਲ ਹੋ ਰਿਹਾ ਹੈ। ਬਹੁਤ ਸਾਰੇ ਮੈਗਜ਼ੀਨ ਛਪਣੇ ਬੰਦ ਹੋ ਗਏ ਹਨ, ਬਹੁਤ ਸਾਰੀਆਂ ਕਿਤਾਬਾਂ ਛਪਣੀਆਂ ਬੰਦ ਹੋ ਗਈਆਂ ਹਨ। ਬਹੁਤ ਸਾਰੇ ਨਿਊਜ਼ ਸਟਾਲ ਜਿੱਥੇ ਕਿਤਾਬਾਂ ਵਿਕਦੀਆਂ ਸਨ, ਨਿਊਜ਼ਪੇਪਰ ਵਿਕਦੇ ਸਨ, ਬੜੀ ਹੈਰਾਨੀ ਤੇ ਦੁੱਖ ਦੀ ਗੱਲ ਆ, ਅਗਰ ਤੁਸੀਂ ਲੁਧਿਆਣੇ ਬੱਸ ਸਟੈਂਡ ਤੇ ਚਲੇ ਜਾਓ, ਘੰਟਾ ਘਰ ਜਾਓ ਲੁਧਿਆਣੇ, ਜਿਹੜੇ ਉੱਥੇ ਨਿਊਜ਼ਪੇਪਰ ਵੇਚਦੇ ਸਨ ਜਾਂ ਮੈਗਜ਼ੀਨ ਵੇਚਦੇ ਸਨ ਉੱਥੇ, ਉਹਨਾਂ ਵਿਚਾਰਿਆਂ ਨੇ ਕਿਤਾਬਾਂ ਤੇ ਨਿਊਜ਼ਪੇਪਰ ਵੇਚਣੀ ਬੰਦ ਕਰ ਦਿੱਤੀਆਂ। ਉਹਨਾਂ ਨੇ ਸਨੈਕ ਸ਼ਾਪ ਪਾ ਲਈ, ਪਕੌੜਿਆਂ ਦੀਆਂ ਦੁਕਾਨਾਂ ਪਾ ਲਈਆਂ ਹਨ। ਇਹ ਰਿਐਲਿਟੀ ਹੈ, ਮੈਂ ਸਹੀ ਦੱਸ ਰਿਹਾ ਤੁਹਾਨੂੰ। ਲੁਧਿਆਣਾ ਬੱਸ ਸਟੈਂਡ ਤੇ ਜਾਓ, ਉੱਥੇ ਇੱਕ 8 ਨੰਬਰ ਦੁਕਾਨ ਹੁੰਦੀ ਸੀ ਜਿਹਦਾ ਟਾਈਟਲ ਸੀ ਬੁੱਕ ਸ਼ਾਪ, ਉਹ ਬੰਦ ਹੋ ਗਿਆ, ਉੱਥੇ ਕੋਈ ਬੁੱਕ ਨਹੀਂ ਹੈ। ਠੀਕ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਕੋਈ ਇੰਜੀਨੀਅਰਿੰਗ ਦੀ ਬੁੱਕ ਲੈਣੀ ਚਾਹੁੰਦੇ ਹੋ, ਮੈਡੀਕਲ ਲੈਵਲ ਦੀ ਬੁੱਕ ਲੈਣੀ ਚਾਹੁੰਦੇ ਹੋ, ਉਹ ਸਾਰਾ ਕੁਝ ਇਲੈਕਟ੍ਰੋਨਿਕ ਸਿਸਟਮ ਨੇ ਉੱਤੇ ਆਪਣੇ ਕਬਜ਼ਾ ਕਰ ਲਿਆ। ਉਹ ਕਹਿੰਦੇ ਇਲੈਕਟ੍ਰੋਨਿਕ ਬੁੱਕ ਮਿਲਦੀ ਆ, ਤੁਹਾਨੂੰ ਹਾਰਡ ਕਾਪੀ ਨਹੀਂ ਮਿਲੇਗੀ। ਨਿਊਜ਼ਪੇਪਰ ਵੀ ਇਲੈਕਟ੍ਰੋਨਿਕ ਮਿਲੇਗਾ, ਹਾਰਡ ਕਾਪੀ ਨਹੀਂ ਮਿਲੇਗੀ। ਸੋ ਪਿਆਰੇ ਦਰਸ਼ਕੋ, ਇਹ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਬੜੀ ਦੁਖਦਾਇਕ ਆ। ਇਹਦੇ ਨਾਲ ਸਾਡੀ ਸੁਸਾਇਟੀ ਦਾ ਪਤਨ ਹੋ ਰਿਹਾ ਹੈ, ਡਾਊਨਫਾਲ ਹੋ ਰਿਹਾ ਹੈ। ਕਿਤਾਬਾਂ ਬੜੀਆਂ ਜ਼ਰੂਰੀ ਹਨ। ਅੱਗੇ ਅਸੀਂ ਲੈਟਰ ਲਿਖਦੇ ਸੀ, ਲੈਟਰ ਲਿਖ ਕੇ ਲੈਟਰ ਬਾਕਸ ਪਾਉਂਦੇ ਸੀ ਤੇ ਫਿਰ ਲੈਟਰ ਡਿਲੀਵਰ ਹੁੰਦੀ ਸੀ। ਜਦੋਂ ਲੈਟਰ ਆਉਂਦੀ ਸੀ ਬੜੀ ਖੁਸ਼ੀ ਹੁੰਦੀ ਸੀ। ਹੁਣ ਹਰ ਮੈਸੇਜ ਕਾਹਤੇ ਜਾ ਰਿਹਾ? WhatsApp ਤੇ ਜਾ ਰਿਹਾ। ਉਹ ਇੱਕ ਆਰਟੀਫੀਸ਼ੀਅਲ ਸਿਸਟਮ ਆ ਮੈਂ ਸਾਨੂੰ ਮੈਸੇਜ ਲੈਣ ਤੇ ਦੇਣ ਦਾ। ਇੱਕ ਮੈਂ ਨਿਊਜ਼ ਹੋਰ ਤੁਹਾਡੇ ਨਾਲ ਸ਼ੇਅਰ ਕਰਕੇ ਅੱਜ ਦਾ ਪ੍ਰੋਗਰਾਮ ਸਮਾਪਤ ਕਰਾਂਗਾ। ਪਿਆਰੇ ਦਰਸ਼ਕੋ, ਅਗਲੀ ਗੱਲ ਜਿਹੜੀ ਆ ਰਹੀ ਹੈ, ਸਾਈਬਰ ਕ੍ਰਾਈਮ ਦੀ ਗੱਲ ਆ ਰਹੀ ਹੈ। ਸਾਈਬਰ ਕ੍ਰਾਈਮ ਨੇ ਸਾਨੂੰ ਇੰਨਾ ਜ਼ਿਆਦਾ ਕੈਪਚਰ ਕਰ ਲਿਆ, ਕੁਝ ਵੀ ਸਾਡਾ ਸੇਫ ਨਹੀਂ ਹੈ। ਤੁਹਾਡਾ ਆਧਾਰ ਕਾਰਡ ਹੈ, ਹਰ ਥਾਂ ਤੁਹਾਡਾ ਆਧਾਰ ਕਾਰਡ ਜਾ ਚੁੱਕਿਆ ਹੈ, ਉਹਦਾ ਨੰਬਰ ਵੀ ਜਾ ਚੁੱਕਿਆ, ਬੈਂਕਾਂ ਜਾ ਚੁੱਕਿਆ ਹੈ। ਤੁਸੀਂ ਆਪਣੇ ਡਰਾਈਵਿੰਗ ਲਾਇਸੈਂਸ ਬਣਾਉਣੇ, ਉੱਥੇ ਜਾ ਚੁੱਕਿਆ। ਤੁਸੀਂ ਪੈਨ ਕਾਰਡ ਬਣਾਉਣੇ, ਹਰ ਥਾਂ ਤੇ ਆਧਾਰ ਕਾਰਡ ਦੀ ਤੁਹਾਡੇ ਵੇਰਵੇ ਜਾ ਚੁੱਕੇ। ਪ੍ਰਾਈਵੇਸੀ ਤੁਹਾਡੀ ਨਿਲ ਹੋ ਗਈ ਹੈ, ਜ਼ੀਰੋ ਹੋ ਗਈ ਹੈ। ਸਾਈਬਰ ਅਪਰਾਧੀਆਂ ਦਾ ਫੈਲਦਾ ਜਾਲ, ਇਹਦੇ ਨਾਲ ਡੇਲੀ ਲਗਾਤਾਰ ਠੱਗੀਆਂ ਹੋ ਰਹੀਆਂ, ਧੋਖਾ ਹੋ ਰਿਹਾ। ਬੈਂਕਾਂ ਵਿੱਚੋਂ ਲੋਕ ਪੈਸੇ ਕੱਢੀ ਜਾਂਦੇ ਹਨ, ਉਹ ਤੁਹਾਨੂੰ ਪਤਾ ਨਹੀਂ ਲੱਗਦਾ, ਮੈਸੇਜ ਵੀ ਕੋਈ ਨਹੀਂ ਆਉਂਦਾ। ਜਦੋਂ ਜਾ ਕੇ ਤੁਸੀਂ ਚੈੱਕ ਕਰਦੇ ਹੋ ਜਾਂ ਉੱਥੇ ਆਪਣੇ ATM machine ਤੇ ਜਾਂਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਅਕਾਊਂਟ ਜ਼ੀਰੋ ਹੋ ਗਿਆ, ਨਿਲ ਹੋ ਗਿਆ ਹੈ।
ਬਹੁਤ ਸਾਰਾ ਮੈਂ ਸਮਝਦਾ ਨੈਟਵਰਕ ਫੈਲ ਗਿਆ, ਜਿਹੜਾ ਬੜਾ ਖਤਰਨਾਕ ਹੈ। ਉਹ ਸਾਡੀ ਸੁਸਾਇਟੀ ਨੂੰ ਦਾ ਖਾਤਮਾ ਕਰ ਰਿਹਾ। ਵਿਸ਼ਵਾਸ ਦਾ ਸਾਡਾ ਜਿਹੜਾ ਢਾਂਚਾ ਟੁੱਟਦਾ ਜਾ ਰਿਹਾ। ਇੱਕ ਮੈਨੂੰ ਗੱਲ ਯਾਦ ਆ ਰਹੀ ਹੈ, during the rule of Maharaja Ranjit Singh, King Maharaja Ranjit Singh, ਜਦੋਂ ਅੰਗਰੇਜ਼ਾਂ ਨੇ ਸਾਡੇ ਤੇ ਅਜੇ ਆਪਣਾ ਬ੍ਰਿਟਿਸ਼ ਰੂਲ ਜਾਰੀ ਨਹੀਂ ਕੀਤਾ ਸੀ, ਕਿਹਾ ਜਾਂਦਾ, ਮੈਂ ਸੁਣਿਆ ਹੈ, ਮੈਂ ਪੜ੍ਹਿਆ ਨਹੀਂ, ਕਿ ਕਿਸੇ ਵੀ ਘਰ ਨੂੰ ਲੌਕ ਨਹੀਂ ਲਾਏ ਜਾਂਦੇ ਸਨ, ਕੋਈ ਬੰਦਾ ਚੋਰੀ ਕਰਨ ਦੀ ਜੁਰਤ ਨਹੀਂ ਕਰਦਾ ਸੀ। ਪਰ ਅੱਜ ਕੀ ਹੈ? ਤੁਸੀਂ ਘਰ ਬੈਠੇ, ਘਰੇ ਬੈਠੇ ਦੀ ਚੋਰੀ ਹੋ ਜਾਂਦੀ ਹੈ, ਬਿਜਲੀ ਦੀ ਚੋਰੀ ਹੋ ਰਹੀ ਹੈ, ਰੁਪਈਆਂ ਦੀ ਚੋਰੀ ਹੋ ਰਹੀ ਹੈ, ਤੁਹਾਡੇ ਬੈਂਕ ਵਿੱਚ ਰੁਪਈਏ ਚੋਰੀ ਹੋ ਰਹੇ ਹਨ, ਹਰ ਚੀਜ਼ ਦੀ ਥੈਫਟ ਹੋ ਰਹੀ ਆ, ਠੱਗੀ ਹੋ ਰਹੀ ਆ, ਧੋਖਾ ਹੋ ਰਿਹਾ, ਸਾਈਬਰ ਕ੍ਰਾਈਮ। ਉਹ ਆਪਣੇ ਮੈਂ ਇੱਕ ਚੁਟਕੀ ਦੇ ਨਾਲ ਹੀ, ਮੈਂ ਸਮਝਦਾ ਚੁਟਕੀ ਦੇ ਤਾਂ ਬਹੁਤ ਟਾਈਮ ਲੱਗਦਾ, ਇੱਕ ਸਿਰਫ ਕਲਿੱਕ ਕਰਦਾ ਆਪਣੇ ਟੈਲੀਫੋਨ ਦਾ ਬਟਨ ਤੇ ਤੁਹਾਡੇ ਜਿਹੜੀ ਅਕਾਊਂਟ ਖਾਲੀ ਹੋ ਜਾਂਦਾ ਹੈ। ਸੋ ਪਿਆਰੇ ਦਰਸ਼ਕੋ, ਸਾਡਾ ਸੁਸਾਇਟੀ ਦਾ ਟ੍ਰੈਂਡ ਲਗਾਤਾਰ ਬੜਾ ਖਤਰਨਾਕ ਸਥਿਤੀ ਵੱਲ ਜਾ ਰਿਹਾ। ਇਸ ਨੂੰ ਮੋੜਨ ਵਾਸਤੇ ਸਾਨੂੰ ਕੁਝ ਕਰਨਾ ਚਾਹੀਦਾ। ਗੁਰੂ ਨਾਨਕ ਦੀ ਧਰਤੀ ਤੇ ਸਾਨੂੰ ਕੁਝ ਤਾਂ ਇਮਾਨਦਾਰੀ ਦਾ ਪੱਲਾ ਫੜਨਾ ਚਾਹੀਦਾ ਨਾ। ਇਮਾਨਦਾਰੀ ਜਿਹੜੀ ਹੈ ਜਾਂ ਓਨੈਸਟੀ ਹੈ, ਸਾਡੀ ਡਿਕਸ਼ਨਰੀ ਵਿੱਚੋਂ ਗਾਇਬ ਹੋ ਚੁੱਕਿਆ ਵਰਡ, ਲੱਭਦਾ ਹੀ ਨਹੀਂ ਸਾਨੂੰ ਕਦੇ, ਅਣਖ ਨਹੀਂ ਲੱਭਦਾ ਕਦੇ, ਇਮਾਨਦਾਰੀ ਨਹੀਂ ਲੱਭਦੀ ਸਾਨੂੰ, ਆਪਣੀ ਡਿਊਟੀ ਜੋ ਕਰਨੀ ਚਾਹੀਦੀ ਉਹਦਾ ਸ਼ਬਦ ਨਹੀਂ ਲੱਭਦਾ ਕਿਤੇ। ਹਰ ਬੰਦਾ ਡਿਊਟੀ ਤੋਂ ਭੱਜਦਾ ਜਾ ਰਿਹਾ, ਵਰਕ ਕਲਚਰ ਖਤਮ ਹੋ ਰਿਹਾ ਸਾਡਾ। ਸੋ ਪਿਆਰੇ ਦਰਸ਼ਕੋ, ਨਿਊਜ਼ ਤਾਂ ਹੋਰ ਵੀ ਬਹੁਤ ਹਨ, ਪਰੰਤੂ ਅੱਜ ਦਾ ਮੈਂ ਨਿਊਜ਼ ਦਾ ਵਿਸ਼ਲੇਸ਼ਣ ਇੱਥੇ ਹੀ ਸਮਾਪਤ ਕਰਦਾ ਹਾਂ ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਨਿਊਜ਼ ਸ਼ੇਅਰ ਕੀਤੀਆਂ, ਇਹ ਸਾਡਾ YouTube ਤੇ ਜਾ ਰਿਹਾ ਪ੍ਰੋਗਰਾਮ, ਇਹ ਤੁਸੀਂ ਆਪਣੇ ਵਧੀਆ ਸੁਝਾਅ ਭੇਜੋ ਤਾਂ ਕਿ ਇਸ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਸੋ ਅੱਜ ਦਾ ਮੈਂ ਪ੍ਰੋਗਰਾਮ ਸਮਾਪਤ ਕਰਦਾ। ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।